ਪੰਜਾਬ, ਯੋਧਿਆਂ, ਸ਼ੂਰਬੀਰਾਂ, ਸ਼ਹੀਦਾਂ ਦੀ ਧਰਤੀ, ਜਿਹੜੀ ਜੰਗੇ ਆਜ਼ਾਦੀ ਤੋਂ ਲੈ ਕੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਤੱਕ ਹਰ ਮੌਕੇ ਡਟ ਕੇ ਖੜਦੀ ਰਹੀ, ਅੱਜ ਭਾਰੀ ਸੰਕਟ 'ਚ ਹੈ। ਉਹ ਪੰਜਾਬ ਜਿਸ ਦੇ ਖੇਤਾਂ 'ਚ ਉੱਗਿਆ ਅਨਾਜ ਪੂਰੇ ਦੇਸ਼ ਦਾ ਢਿੱਡ ਭਰਦਾ ਏ, ਜਿਸ ਦੇ ਲੰਗਰ ਹਰ ਭੁੱਖੇ ਨੂੰ ਬਿਨਾਂ ਭੇਦਭਾਵ ਰਜਾਉਂਦੇ ਨੇ, ਉਹੀ ਪੰਜਾਬ ਅੱਜ ਔਕੜਾਂ ਦਾ ਸਾਹਮਣਾ ਕਰ ਰਿਹਾ ਏ। ਦੂਜਿਆਂ ਦਾ ਦੁੱਖ ਵੰਡਾਉਣ ਵਾਲਾ ਪੰਜਾਬ ਅੱਜ ਖੁਦ ਦੁੱਖਾਂ 'ਚ ਘਿਰਿਆ ਏ। ਸਾਲ 2025 ਦੇ ਇਤਿਹਾਸ ਦੇ ਸਭ ਤੋਂ ਭਿਆਨਕ ਹੜ੍ਹਾਂ 'ਚ ਪੰਜਾਬ ਦੇ 5 ਲੱਖ ਏਕੜ ਖੇਤ ਬਰਬਾਦ ਹੋ ਗਏ। 56 ਬੇਕਸੂਰਾਂ ਦੀ ਕੀਮਤੀ ਜਾਨ ਚਲੀ ਗਈ। 7 ਲੱਖ ਲੋਕਾਂ ਦੇ ਸਿਰੋਂ ਛੱਤਾਂ ਖੋਹੀਆਂ ਗਈਆਂ। 2.5 ਲੱਖ ਬੇਜ਼ੁਬਾਨ ਪਸ਼ੂਆਂ ਦੀ ਜਾਨ ਆਫਤ 'ਚ ਆ ਗਈ। 8500 ਕਿਲੋਮੀਟਰ ਸੜਕਾਂ ਤੇ 2500 ਪੁਲ ਤਬਾਹ ਹੋ ਗਏ। ਹੜ੍ਹਾਂ ਨੇ 3200 ਸਕੂਲ, 19 ਕਾਲਜ ਅਤੇ 1400 ਹਸਪਤਾਲ ਖੰਡਰ ਬਣਾ ਦਿੱਤੇ। ਸ਼ੁਰੂਆਤੀ ਅਨੁਮਾਨਾਂ ਮੁਤਾਬਿਕ ਇਹਨਾਂ ਤਬਾਹਕੁਨ ਹੜ੍ਹਾਂ ਦੇ ਨਾਲ ਪੰਜਾਬ ਦਾ ਘੱਟੋ-ਘੱਟ 14,000 ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਇੱਕ ਸੱਚੇ ਭਾਰਤੀ ਤੇ ਸੱਚੇ ਪੰਜਾਬੀ ਹੋਣ ਦੇ ਨਾਤੇ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਪੰਜਾਬ ਨੂੰ ਇਸ ਵੱਡੇ ਨੁਕਸਾਨ ਤੇ ਸੰਕਟ ਵਿੱਚੋਂ ਬਾਹਰ ਕੱਢਣ ਲਈ ਆਪਾਂ ਸਾਰੇ ਅੱਗੇ ਆਈਏ। ਸਾਡਾ ਸਭ ਦਾ ਛੋਟਾ-ਛੋਟਾ ਯੋਗਦਾਨ ਪੰਜਾਬੀਆਂ ਦੇ ਚਿਹਰੇ ਦੇ ਹਾਸੇ ਵਾਪਸ ਮੁੜ ਲਿਆ ਸਕਦਾ ਹੈ।
ਅਸੀਂ ਸ਼ੁਰੂ ਕਰ ਰਹੇ ਹਾਂ ਮਿਸ਼ਨ ਚੜ੍ਹਦੀਕਲਾ। ਮੈਂ ਸਾਡੇ ਪੰਜਾਬ ਦੇ ਨਾਗਰਿਕਾਂ ਨੂੰ, ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਜਿਹੜੇ ਵੀ ਹੁਣ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ, ਉਹਨਾਂ ਨੂੰ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ। ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ।
ਆਓ ਇਸ ਔਖੀ ਘੜੀ 'ਚ ਪੰਜਾਬ ਦੇ ਨਾਲ ਖੜੀਏ ਤੇ ਇਸ ਨੂੰ ਸੰਕਟਾਂ 'ਚੋਂ ਬਾਹਰ ਕੱਢਣ ਦੇ ਲਈ ਮਿਸ਼ਨ ਚੜ੍ਹਦੀਕਲਾ ਦਾ ਹਿੱਸਾ ਬਣੀਏ।